ਖਰਾ ਨਿਆਰਾ ਮੇਰੇ ਵੀਰੋ ਖੇੜੀ ਕਬੱਡੀ ਹੈ ਇਹ ਚੱਕ ਰਾਮ ਸਿੰਘ ਵਾਲੇ ਦੇ ਮੇਲੇ ਦਾ ਫਾਈਨਲ ਮੈਚ ਮੇਰੇ ਮਿੱਤਰੋ ਕੁਲਵੀਰ ਚਟਾੜਾ ਤੇ ਰਕੇਸ਼ ਬੌਪਰ ਕੁਲਵੀਰ ਚਟਾੜਾ ਤੇ ਰਕੇਸ਼ ਰਕੇਸ਼ ਤੇ ਕੁਲਵੀਰ ਰਕੇਸ਼ ਤੇ ਕੁਲਵੀਰ ਰਕੇ ਆ ਸਰਾ ਲੱਗ ਗਿਆ ਸੱਜਟਾਣੇ ਵਾਲਾ ਭਾਜੀ ਮੋੜ ਗਿਆ ਅੰਬਾ ਸੁਰ ਸਿੰਘ ਵਾਲੇ ਦਾ ਆ ਗਿਆ ਦੀਪਧੀਆਂ ਹੁਣ ਤੋਂ ਲੈ ਕੇ ਤਿੰਨ ਕਬੱਡੀਆਂ ਰਾਜਵਿੰਦਰ ਜੂਕੇ ਦੇ ਫਾਦਰ ਸਾਹਿਬ ਨਿਰਮਲ ਸਿੰਘ ਜੀ ਬੰਨਿਓ 5000 ਦੀਆਂ ਪੈਣ ਗਿਆ ਨਗਾਰਾ ਲੋਕ ਲੈ ਗਿਆ ਭੰਗੜੇ ਪੈ ਗਏ ਸਵਾਦ ਵਖਰਾ ਵੱਡੇ ਬਾਈ ਬਾਪਰੀ ਆ ਗਿਆ ਥੋੜਾ ਥੋੜਾ ਗਰਾਊਂਡ ਕਲੀਅਰ ਨੂੰ ਕਰ ਦਿਓ ਬਾਪਰੀ ਯਾਰ ਪ੍ਰਵੀਨ ਮੇਰੇ ਵੀਰੋ ਪ੍ਰਵੀਨ ਬਾਪਰੀਆ ਨੰਬਰ ਲੱਗਿਆ ਚਾਰ ਨੇ ਖੁਸ਼ੀ ਦੇ ਹਿਸ਼ਾਰਾ ਕੰਨੀਆਂ ਤੇ ਨੇ ਬੂਟਾ ਤੇ ਬੁਲਕਾਰਾ ਇੱਕ ਪਾਸੇ ਦੋਨੋਂ ਸਕੇ ਭਰਾ ਖੜੇ ਨੇ ਹਿਸ਼ਾਰਾ ਤੇ ਬੁਲਕਾਰਾ ਆਹ ਸਾਹਮਣੇ ਵੇਖਣਾ ਵੀ ਦੀਪ ਦਪੁਰਜੀ ਕਬੱਡੀ ਪਾ ਰਿਹਾ ਹੈ ਬਰਥਡੇ ਪਾਇਆ 26 ਸਾਲ ਦੀ ਉਮਰ ਹੋ ਗਈ ਮੇਰੇ ਮਿੱਤਰੋ ਆਹ ਸਾਹਮਣੇ ਵੇਖਣਾ ਵੀ ਇਸ ਵੇਲੇ ਅੱਜ ਦੇ ਸਮੇਂ ਦਾ ਟਾਪਰ ਦੂਜੇ ਪਾਸੇ ਹਿਸ਼ਾਰਾ ਕਹਿੰਦਾ ਵੀ ਅਸੀਂ ਟੀਸੀ ਵਾਲੇ ਲਾਹੇ ਆਹ ਲੱਗਿਆ ਪਿਆ ਜ਼ੋਰ ਉਹ ਲੱਗਿਆ ਪਿਆ ਜ਼ੋਰ ਤੇ ਮੁਕਾਬਲਾ ਏ ਬਾਹ ਕਾਰੇ ਤੇ ਪੁਆਇੰਟ 5000 ਦੀ ਪਹਿਲੀ ਰੇਡ ਸਕਸੈਸਫੁਲ ਹੈ ਮੇਰੇ ਵੀਰੋ ਨਿਰਮਲ ਸਿੰਘ ਜੀ ਰਾਜਵਿੰਦਰ ਚੁੱਕੇ ਉਹਨਾਂ ਦੇ ਫਾਦਰ ਸਾਹਿਬ ਓਏ ਨਜ਼ਾਰਾ ਉਹਦਾ ਤੇ ਇੱਕ ਵਾਰੀ ਤਾੜੀਆਂ ਬਣ ਗਿਆ ਮੇਲਾ ਬਣ ਗਿਆ ਜੱਗੂ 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 ਪਰਾਵਾ ਰਾਜ ਦੇ ਫਾਜ਼ਲ ਸਾਹਿਬ ਸਰਦਾਰ ਨਿਰਮਲ ਸਿੰਘ ਜੀ ਹੁਣ ਥੋੜੀ ਉਲਝੜਤਾ ਨਹੀਂ ਹੋ ਜਾਣੀ ਆ ਆ ਸਾਹਮਣੇ ਕਬੱਡੀ ਖੇਡ ਮੈਦਾਨ ਅੰਦਰ ਮੇਰੇ ਵੀਰੋ ਅੰਬਾ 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 ਨਵਾਬਾ ਵਰਗੀ ਤੌਰ ਤੇ ਪੁਆਇੰਟ ਰੇਡਰ ਦਾ ਰੇਡਰ ਦਾ ਰੇਡਰ ਦਾ ਉਧਰ ਰਾਜਾ ਕਨੇਡਾ ਰਾਜਾ ਕਰੇਵਾਲ ਕਨੇਡਾ ਸ਼ੀਰਾ ਆਸਟ੍ਰੇਲੀਆ ਉਹ ਕਹਿੰਦੇ ਜੱਗੂ ਦੇ ਤਿੰਨ ਜਫੇ 5100 ਦੇ ਆ ਇੱਕ ਲੱਗ ਚੁੱਕਿਆ ਦੋ ਜਫੇ ਬਾਕੀ ਆ ਸਰਬਰਾਮ ਤੇ ਅਰਸ਼ ਬਹਿ ਜਾ ਪੁੱਤ ਮੈਚ ਬਹਿ ਕੇ ਆਨੰਦ ਮਾਣੋ ਕਰਾ ਆ ਮੇਲਾ ਕਹਿੰਦੇ ਸਿਰੇ ਦਾ ਹੋ ਗਿਆ ਗੱਲਾਂ ਟਿਕਾਣੇ ਲੱਗ ਗਿਆ ਅੱਜ ਕਹਿੰਦੇ ਦੁੱਖ ਟੁੱਟ ਗਿਆ ਵੱਡੇ ਭਾਈ ਚੱਕ ਮੈਕ ਤੇ ਕਰ 30 ਮਾਰਚ ਮੋਹੇ ਦੀ ਹੋਣੀ ਹੈ ਔਰ 31 ਤੇ 1 ਅਪ੍ਰੈਲ ਲੰਡੇਕੇ ਦੇ ਮੇਲੇ ਦੀ ਹੋਣੀ ਹੈ ਸੰਤ ਬਾਬਾ ਸੂਰਤ ਸਿੰਘ ਜੀ ਸੰਤ ਬਾਬਾ RAM ਸਿੰਘ ਜੀ ਦੀ ਧਰਤੀ ਹੈ ਆਓ ਸਭ ਨੂੰ ਸੱਦੇ ਮੇਰੇ ਮਿੱਤਰੋ ਆਓ ਸਾਹਮਣੇ ਪਈ ਹੋਈ ਰੇਡ ਰਕੇਸ਼ ਤੇ ਜੱਗੂ ਰਕੇਸ਼ ਤੇ ਹਾਕਮ ਵਾਲਿਆ ਜੱਗੂ ਕਬੱਡੀ ਦਾ ਰੈਂਪੋ ਆ ਟਿੱਬਿਆਂ ਦਾ ਪੁੱਤ ਕੇ ਮਾੜੀ ਜੱਟ ਦੀ ਹਿੰਦਕੁੜੇ ਮੇਰਾ ਟਿੱਬਿਆਂ ਦੇ ਵਿੱਚ ਪਿੰਡ ਕੁੜੇ ਮੁੰਡੇ ਫੈਨ ਨੇ ਥੋੜਿਆਂ ਉਹ ਸ਼ਹਿਰਾਂ ਦੇ ਸ਼ਹਿਰਾਂ ਦੇ ਉਹ ਟਕਾਲੋ ਦਿਲਾਂ ਸੁਆਦ ਆ ਗਿਆ ਫੇਰ ਅੱਜ ਤੇ ਦਰਸ਼ਕ ਵੀ ਥਾਪੀਆਂ ਮਾਰਦੇ ਫਿਰਦੇ ਐ ਅੱਜ ਤੇ ਦਰਸ਼ਕ ਵੀ ਥਾਪੀਆਂ ਮਾਰਦੇ ਫਿਰਦੇ ਆ ਰਾਜਵਿੰਦਰ ਜੁੱਕੇ ਉਹਨਾਂ ਬੰਦਿਆਂ ਖੁਸ਼ੀ ਦੇ ਦੋ ਜਫੇ 5000 ਦੇ ਐ ਉਧਰ ਜੁਕੇ ਗਰੁੱਪ ਵਾਲੇ ਕਲਦੀਪ ਜੁਕੇ ਹੋਣੀ ਵਿੱਕੀ ਜੁਕੇ ਤੇ ਨਾਲ ਕਹਿੰਦੇ ਸਾਡਾ ਪਰਸ਼ਾ ਜੁਕੇ ਉਹਨਾਂ ਬਣ ਕੇ ਕਿਹਦੇ ਤੇ ਮਾਇਆ ਛਿੰਦੇ ਦੱਸੀ ਕਰਾ ਜੱਗੂ ਦੇ ਤਿੰਨ ਜਫੇ ਦੋ ਹੋ ਚੁੱਕੇ ਐ ਇੱਕ ਜਫਾ ਬਾਕੀ ਐ ਵੱਡੀ ਮਾਇਆ ਦਿੱਤੀ ਜਾਣੀ ਐ ਬੀਟ ਬਲਾਸਟਰ ਜੋੜੀ ਵਾਲਾ ਕਹਿੰਦਾ ਕੁਲਵੀਰ ਦੇ ਤਿੰਨ ਜਫੇ 5100 ਦੇ ਐ ਇੱਕ ਪਾਸੇ ਜਿਟਾਣਾ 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 ਜਟਾਣਾ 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 ਵਾਹ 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 ਓ ਜਟਾਣਾ ਇੱਕ ਬਲਵਿੰਦਰ ਸਿੰਘ ਜਟਾਣਾ ਕਹਿੰਦਾ ਮੂਸੇ ਵਾਲੇ ਨੇ ਗੱਲ ਕੀਤੀ ਮੇਰੇ ਵੀਰੋ ਅਗਲੇ ਨਹਿਰਾਂ ਚ ਡੇਕਾਂ ਲਾਹੀ ਦਿੰਦੇ ਕਹਿੰਦਾ ਤੋਕਾ ਨਹੀਂ ਦਿੰਦੇ ਗੱਲ ਸਮੇਂ ਦੀ ਹੁੰਦੀ ਮੇਰੇ ਮਿੱਤਰੋ ਆਹ ਸਾਹਮਣੇ ਕਬੱਡੀ ਇਸ ਵੇਲੇ ਬੱਲੇ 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 ਕਰਦਾ ਹੋਇਆ ਅੰਬਾ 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 ਨੰਬਰ ਲੈ ਗਿਆ ਆਪਣੀ ਟੀਮ ਦੇ ਲਈ ਮੇਰੇ ਵੀਰੋ ਅਗਲੀ ਕਬੱਡੀ ਪ੍ਰਵੀਨ ਬਾਪਰੀਆ ਪ੍ਰਵੀਨ ਪਾਉਣ ਦੇ ਲਈ ਵਧਿਆ ਆ ਕਬੱਡੀ ਕੱਲ ਨੂੰ ਪਿੰਡ ਪਤਰ ਇੱਕ ਬਾਹੋਂ ਦੇ ਮੈਚ ਹੋਣਗੇ ਇਸੇ ਹੀ ਗਰਾਊਂਡ ਦੇ ਵਿੱਚ ਸਾਰਿਆਂ ਨੇ ਪੁੱਜਣਾ ਆਹ ਸਾਹਮਣੇ ਤੀਜਾ ਜੱਗੂ ਤੀਜਾ ਕਮਾਲੀਆ ਰੈਂਪੋ ਤੀਜਾ ਰੈਂਪੋ ਰੈਂਪੋ ਹਰੇਂਪੋ ਹਰੇਂਪੋ ਕੌਡੀ ਆਲੇ ਨੇ ਨਾਂ ਇਹਦਾ ਰੱਖਿਆ ਰੈਂਪੋ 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 ਮੁੰਡਿਆਂ ਦੇ ਸੋਹਣਿਆਂ ਸੁਨੱਖਿਆ ਓ ਛੱਡੀ ਇੱਕ ਮਿੰਟ ਲੱਖੀ ਓ ਮੁੰਡਿਆ ਸੋਹਣਿਆ ਸੁਨੱਖਿਆ ਕੌਡੀ ਵਾਲੇ ਨੇ ਨਾਂ ਤੇਰਾ ਰੱਖਿਆ ਦੱਸਿਓ ਫਿਰ ਕੀ ਰੱਖਿਆ ਰੈਂਬੋ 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 ਹੋ ਗਈ ਹੈ ਲੈ ਵੀ ਛੰਦੇ ਆ ਤਿੰਨ ਜਫੇ ਲੱਗ ਚੁੱਕੇ ਆ ਗੱਭਰੂਆ ਗੱਲਾਂ ਬਣ ਗਿਆ ਬੱਪਰ ਆ ਨਾ 3 ਸਾਲ ਦਾ ਬੈਸਟ ਆ ਉਹ ਗੱਲਾਂ ਕਹਿੰਦੇ ਹੋਈਆਂ ਪਰ ਅੱਜ ਕਹਿੰਦੇ ਗੱਲਾਂ ਬਣੀਆਂ ਪਈਆਂ ਟੀਪ ਦੀਆਂ ਤਿੰਨ ਕਬੱਡੀਆਂ ਨਿਰਮਲ ਸਿੰਘ ਜੀ ਰਾਜਵਿੰਦਰ ਸਿੰਘ ਜੀ ਕਹਿੰਦੇ 5000 ਹੈ ਇਹ ਉਦੋਂ ਵੀ ਬੈਸਟ ਨਿਕਲੇ ਸੀਗਾ ਜਦੋਂ ਬੱਬੂ ਨੇ ਮੋਟਰਸਾਈਕਲ ਜਿੱਤਿਆ ਸੀਗਾ ਉਹ ਵੇਖਦੇ ਆ ਕਬੱਡੀ ਪਈ ਹੈ ਮੇਰੇ ਵੀਰੋ 1500 ਕੁਲਵੀਰ ਨੇ ਜਿਟਾਣਾ ਰਕੇਸ਼ ਬੱਪਰੀਆ ਤੇ ਨੰਬਰ ਕਹਿੰਦਾ ਰੇਡਰ ਦਾ ਅੱਜ ਸੇ ਰਕੇਸ਼ ਰਕੇਸ਼ ਉਹ ਸਾਰਿਆਂ ਦਾ ਆਿਆਂ ਦਾ ਮੁੱਲ ਮੁੜ ਗਿਆ ਇਹ ਤੇ ਹੁਣ ਟੀਮ ਦੀ ਰਣਨੀਤੀ ਆ ਮੇਰੇ ਵੀਰਿਆ ਇਹ ਨਹੀਂ ਮੈਂ ਕਹਿ ਸਕਦਾ ਪਰ ਮੈਨੂੰ ਇਹ ਦੱਸ ਦੇ ਵੀ ਕਬੱਡੀ ਵਧੀਆ ਲੱਗੀ કે ਨਹੀਂ ਲੱਗੀ ਹੈ ਇਹ ਤੇ ਹੁਣ ਟੀਮ ਦੀ ਰਣਨੀਤੀ ਹੁੰਦੀ ਹੈ ਔਰ ਇਹ ਤੇ ਮੇਰੇ ਵੀਰਿਆ ਹਸਤਾਵੇ ਤੇ ਟੀਮ ਦੇ ਵੀਰ ਦੇਖਣਗੇ ਆਓ ਸਾਹਮਣੇ ਖੇਡ ਮੈਦਾਨ ਅੰਦਰ ਪੁਆਇੰਟ ਰੇਡਰ ਦਾ ਪੁਆਇੰਟ ਇਸ ਵੇਲੇ ਅੰਬੇ ਦੇ ਆਪਣੀ ਟੀਮ ਦੇ ਲਈ ਜੋੜ ਦਿੰਦਾ ਚੱਲ ਵੀ ਗੱਬਰੂਆ ਪਾ ਵੀਰ ਕੇਸ਼ ਪੋਪਰ ਵਾਲਿਆ ਕਬੱਡੀ ਤੈਨੂੰ ਕੁਲਵੀਰ ਉੜੀਕਦਾ ਤੈਨੂੰ ਰੈਂਬੋ ਉੜੀਕਦਾ ਕੁਲਵੀਰ ਤੇ ਕਹਿੰਦੇ ਰੈਂਬੋ ਦੋ ਜੋੜੀ ਪ੍ਰਸਿੱਧ ਹੈ ਕੱਲ ਲੰਡੀ ਜੀਪ ਜਿੱਤ ਗਏ ਨੇ ਅੱਜ ਮੇਰੇ ਵੀਰੋ 175 ਹੈ ਅੱਜ ਮੋਟਰਸਾਈਕਲ ਨੇ ਅੱਜ ਪਲਟੀਨੇ ਆ ਮੇਰਾ ਖਿਆਲ ਹੈ ਇੱਕ ਪਾਸੇ ਰਕੇਸ਼ ਤੇ ਦੂਜੇ ਪਾਸੇ ਹਾਕਮ ਵਾਲੀਆ ਜੱਗੂ ਅੱਜ ਡੀ ਲੈਕਸ ਦਿੱਤੇ ਜਾਣੇ ਆ ਜਟਾਣੇ ਦੀ ਗੱਲ ਹੋਈ ਹੈ ਫੇਰ ਬਲਵਿੰਦਰ ਜਟਾਣਾ ਆਊ ਕਹਿੰਦੇ ਮੂਸੇ ਵਾਲਾ ਗੱਲ ਕਰ ਗਿਆ ਮੇਰੇ ਵੀਰੋ ਅੱਜ ਕਹਿੰਦੇ ਕੁਲਵੀਰ ਚਟਾਣਾ ਪੁੱਜਿਆ ਹੋਇਆ ਗੱਲਾਂ ਸਿਰੇ ਲੱਗੀਆਂ ਪਈਆਂ ਮੇਰੇ ਪੰਜਾਬੀ ਵੀਰੋ ਮੇਲਾ ਚੱਕ ਰਾਮ ਸਿੰਘ ਵਾਲੇ ਦਾ ਦੁਨੀਆ ਖੁਸ਼ ਆਹ ਕਬੱਡੀ ਪਾਉਣ ਦੇ ਲਈ ਅੰਬਾ ਸੋਰ ਸਿੰਘ ਵਾਲੇ ਦਾ ਬੂਟਾ ਨੰਦਾਣਾ ਕਬੱਡੀ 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 ਓਹ ਗੱਲ ਠੀਕ ਐ ਅੰਬਾ ਮਾਜੇ ਤੋਂ ਚੱਲ ਕੇ ਆਇਆ ਹੈ ਅੱਜ ਦੇ ਮੇਲੇ ਨੂੰ ਖੇਡਣ ਦੇ ਲਈ ਰਕੇਸ਼ ਬੈਸਟਮੈਨ ਨੂੰ ਫਿਰਦਾ ਹੈ ਗੱਲ ਕਹਿੋ ਜੀ ਆਵੇਗੀ ਗੱਲ ਸਮੇਂ ਦੀ ਹੋਣੀ ਮੇਰੇ ਮਿੱਤਰੋ ਅੱਜ ਕੌਣ ਬੈਸਟ ਬਣਦਾ ਹੈ ਗੱਲ ਸਮੇਂ ਦੀ ਹੋਣੀ ਹੈ ਗੱਲ ਸਮੇਂ ਦੀ ਹੋਣੀ ਹੈ ਚੱਕ ਰਾਮ ਸਿੰਘ ਵਾਲੇ ਦੀ ਧਰਤੀ ਹੈ ਆਓ ਮੇਰੇ ਵੀਰੋ ਦੁਨੀਆ ਦੀ ਕਰੀਮ ਖੇਡ ਦੀ ਨਜ਼ਰ ਆ ਰਹੀ ਹੈ ਫਾਈਨਲ ਮੈਚ ਖੇਡਿਆ ਜਾ ਰਿਹਾ ਹੈ ਰਕੇਸ਼ ਬੋਪਰ ਦੀ ਰੇਡ ਸੋਹਣਾ ਜਿਹਾ ਸੁਨੱਖਾ ਜਿਹਾ ਜੱਸੀ ਸ਼ੇਰ ਗੱਲ ਨੂੰ ਮਾਣ ਕਰਦੇ ਐ ਇਸ ਨੌਜਨ ਤੇ ਆਪਣੀ ਟੀਮ ਦੇ ਲਈ ਇੱਕ ਲੱਖਾਂ ਜੇ ਨੰਬਰ ਦਾ ਵਾਅਦਾ ਕਰਦਾ ਹੋਇਆ ਮੇਰੇ ਵੀਰੋ ਅਗਲੀ ਕਬੱਡੀ ਲੈ ਵੀ ਅੰਬਿਆ ਪਾਵੇ ਨੌਜਨਾਂ ਕਬੱਡੀ ਨਮਾਪਾਂ ਵਾਲੀ ਤੋਰ ਆ ਔ ਸਿੱਖ ਸਰਦਾਰ ਆ ਗੁਰੂ ਮਹਾਰਾਜ ਦੀ ਬਖਸ਼ੀ ਸਿੱਖੀ ਦੀ ਕਾਇਮ ਤੇ ਕਬੱਡੀ ਵੀ ਕਾਇਮ ਮਾਈ ਦੀਰੋ ਭਾਈ ਪਕਟੂ ਜੀ ਦੇ ਸਥਾਨ ਤੇ ਸੁਰ ਸਿੰਘ ਤੋਂ ਚੱਲ ਕੇ ਆਇਆ ਆਹ ਮੇਰੇ ਵੀਰੋ ਆ ਨੌਜੋਨ ਖੇਡਣ ਦੇ ਲਈ ਆਹ ਗੁਰੂ ਰਾਮਦਾਸ ਦੀ ਕਿਰਪਾ ਇਹ ਖੁਸ਼ੀ ਮੇਰੇ ਵੀਰੋ ਖੁਸ਼ੀ ਮੇਰੇ ਵੀਰੋ ਇਧਰ ਕਹਿੰਦੇ ਗੁਰਵਿੰਦਰ ਜੋਤੀ ਹੁਣੀ ਸਾਡੇ ਨਾਲ ਟੀਟੀ ਬਾਈ ਹੁਣੀਆਂ ਚੱਕ ਫਤੇ ਸਿੰਘ ਅਲੇ ਧੰਨਵਾਦ ਆ ਮੇਰੇ ਵੀਰੋ ਇੱਕ ਕ੍ਰਿਕਟ ਵਾਲੇ ਯਾਰ ਆ ਸਾਡੇ ਰੇਡ ਪਾਉਣ ਦੇ ਲਈ ਗੱਭਰੂ ਬਧਿਆ ਚੱਕ ਰਾਮ ਸਿੰਘ ਵਾਲਾ ਪਿੰਡ ਹੈ ਸਮੇਂ-ਸਮੇਂ ਤੇ ਪ੍ਰਸਿੱਧ ਖਿਡਾਰੀਆਂ ਨੂੰ ਜਨਮ ਦਿੰਦਾ ਹੈ ਜੰਨੇ ਦਾ ਜ਼ਿਕਰ ਮੁੰਨੇ ਦਾ ਜ਼ਿਕਰ ਕੁਲਦੀਪ ਦਾ ਜ਼ਿਕਰ ਹਰਪ੍ਰੀਤ ਦਾ ਜ਼ਿਕਰ ਨੀਤੇ ਦੀਆਂ ਗੱਲਾਂ ਉਹ ਕਬੱਡੀ ਪਾਉਣ ਦੇ ਲਈ ਰਕੇਸ਼ ਬਪਰੀਆ ਰਕੇਸ਼ ਬਪਰੀਆ ਰਕੇਸ਼ ਉਹ ਕਬੱਡੀ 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 ਜਿਟਾਣਾ ਰਕੇਸ਼ ਜਿਟਾਣਾ ਰਕੇਸ਼ ਜਿਟਾਣਾ ਰਕੇਸ਼ ਜਿਟਾਣਾ ਕਲਵੀਰ ਜਿਟਾਣਿਆ ਵਾਲਾ ਕਮਾਲ ਕਰ ਗਿਆ ਮੇਰੇ ਵੀਰੋ ਜਿਟਾਣਾ ਸਾਡੀ ਖੇਡ ਕਬੱਡੀ ਦਾ ਹੈ ਜਿਟਾਣਾ ਹੈ ਦੁਨੀਆ ਗੱਲਾਂ ਕਰਦੀ ਹੈ ਜਿਟਾਣਿਆ ਵਾਲਾ ਸਿਰੇ ਦਾ ਜਾਫੀ ਹੈ ਆਹ ਸਾਹਮਣੇ ਖੇਡ ਮੈਦਾਨ ਅੰਦਰ ਖੁਸ਼ੀ ਨੇ ਦੀਪ ਫੜ ਲਿਆ ਖੁਸ਼ਦੀਪ ਨੇ ਦੀਪ ਫੜ ਲਿਆ ਆਹ ਸਾਹਮਣੇ ਖੇਡ ਮੈਦਾਨ ਅੰਦਰ ਮੇਰੇ ਵੀਰੋ ਕਬੱਡੀ ਨੌਜਵਾਨ ਗਬਰੂ ਵਾਪਰੀਆ ਪ੍ਰਵੀਨ ਰਵੀਨ ਬਾਪਰ ਦਾ ਕਬੱਡੀ ਪਾ ਰਿਹਾ ਹੈ ਸੰਗਰੂਰ ਜ਼ਿਲ੍ਹਾ ਆਓ ਮੇਰੇ ਵੀਰੇ ਉਦੋਂ ਬਾਅਦ ਹਰਿਆਣਾ ਸ਼ੁਰੂ ਹੋ ਜਾਂਦਾ ਪਨਾਰਸੀ ਖਨੌਰੀ ਦੇ ਲਾਗੇ ਪਿੰਡ ਹੈ ਔਰ ਸਾਹਮਣੇ ਦੇਖਦਾ ਵੀ ਪੁਆਇੰਟ ਜਿਹੜਾ ਹੈ ਰੇਡਰ ਦਾ ਹੈ ਰਾਜਵਿੰਦਰ ਸਿੰਘ ਦੇ ਫਾਦਰ ਸਾਹਿਬ ਨਿਰਮਲ ਸਿੰਘ ਜੀ ਕਿੰਨੀਆਂ ਕਬੱਡੀਆਂ ਹੋ ਗਈਆਂ ਦੀਪਤ ਵਰਜੀ ਵਾਲੇ ਦੀਆਂ ਲੈ ਵੀ ਕਰਾਂ ਨੋਟ ਰੱਖੀ ਖੁਸ਼ੀ ਲੈ ਵੀ ਗੱਗੂ ਬਹੁਤ ਬਹੁਤ ਧੰਨਵਾਦ ਆ ਸਾਡੇ ਸਾਰੇ ਛਿੰਦੇ ਉਹਨਾਂ ਦਾ ਖੁਸ਼ੀ ਉਹਨਾਂ ਦਾ ਨਾਲ ਕਹਿੰਦੇ ਸਾਡੇ ਜੱਸੀ ਹਾਨ ਦੀ ਗੱਲ ਹੈ ਉਹ ਦੇਖਦੇ ਆ ਨੌਜਾਨ ਹੁਸ਼ਿਆਰਾ ਬੱਪਰੀਆ ਅੰਬਾ ਸੁਰ ਸਿੰਘ ਵਾਲੇ ਦਾ ਨੌਜਾਨ ਨੰਬਰ ਲੈ ਕੇ ਵਾਪਸ ਚਲਾ ਗਿਆ ਅੰਬਾ ਅੰਬਾ ਨੰਬਰ ਲੈ ਗਿਆ ਅੰਬਾ ਆਪਣੀ ਟੀਮ ਦੇ ਲਈ ਲਓ ਪ੍ਰਵੀਨ ਪ੍ਰੀਤ ਸਾਊਂਡ ਜੌਣ ਵਾਲੇ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਬੜੀ ਵਧੀਆ ਸਾਊਂਡ ਹੈ ਮੇਰੇ ਮਿੱਤਰੋ ਆ ਥੋੜਾ ਗਰਾਊਂਡ ਨੂੰ ਕਲੀਅਰ ਕਰ ਦਿਓ ਬਾਹਰੋਂ ਮੰਗ ਆ ਰਹੀ ਹੈ ਬਾਹਰ ਦਰਸ਼ਕ ਡਿਸਟਰਬ ਹੋ ਰਹੇ ਨੇ ਇਹ ਸੱਚੇ ਪਾਸ਼ਾ ਸੱਚੇ ਪਾਸ਼ਾ ਦੀ ਮਿਹਰ ਹੈ ਖਿਡਾਰੀ ਠੀਕ ਹੈ ਔਰ ਪੁਆਇੰਟ ਜਿਹੜਾ ਹੈ ਉਹ ਜਾਫੀ ਦੇ ਹਿੱਸੇ ਜਾ ਜੁੜਿਆ ਹੈ ਪੁਆਇੰਟ ਜਾਫੀ ਦਾ ਕੱਲ ਨੂੰ ਪਿੰਡ ਪੱਤਰ ਇੱਕ ਬਾਹਰੋਂ ਦੇ ਮੈਚ ਹੋਣਗੇ ਸਾਰਿਆਂ ਨੂੰ ਬੇਨਤੀ ਹੈ ਆਪਾਂ ਕੱਲ ਨੂੰ ਵੀ ਪੁੱਜ ਕੇ ਮੇਰੇ ਵੀਰੋ ਹਰੌਣਕਾਂ ਦੇ ਵਿੱਚ ਜਿਹੜੇ ਵਾਅਦੇ ਕਰਨੇ ਆ ਪਿੰਡ ਪੱਤਰ ਇੱਕ ਬਾਹਰੋਂ ਦੇ ਮੈਚ ਕੱਲ ਨੂੰ ਖੇਡੇ ਜਾਣਗੇ ਆਓ ਸਾਹਮਣੇ ਖੇਡ ਮੈਦਾਨ ਅੰਦਰ ਕਬੱਡੀ ਨੌਜਾਨ ਗੱਭਰੂ ਆਂਬਾ ਪਿਆਰ ਵਰ ਪਿਆਰ ਹੈ ਅੰਬਾ ਕਹਿੰਦਾ ਸੈੱਟ ਵਿਚਾਲੇ ਲਾ ਲਓ ਪਰ ਜਾਫੀਆਂ ਦੀ ਰਾਂਡੀਤੀ ਬਣੀ ਹੋਈ ਹੈ ਵੀ ਸੈੱਟ ਕੰਨੀ ਤੇ ਲੈ ਕੇ ਜਾਣਾ ਆਓ ਸਾਹਮਣੇ ਵੇਖਦਾ ਵੀ ਇਸ ਵੇਲੇ ਖੇਡ ਮੈਦਾਨ ਅੰਦਰ ਅੰਬੇ ਦੀ ਪਈ ਹੋਈ ਰੇਡ ਚਾਰ ਨੇ ਹੁਣ ਚਾਰਾਂ ਦੇ ਵਿੱਚੋਂ ਟੱਕਰ ਅਨਦਾਣੇ ਵਾਲਾ ਅਨਦਾਣੇ ਵਾਲਾ ਬੂਟਾ ਅਨਦਾਣੇ ਵਾਲਾ ਬੂਟਾ ਸੇਵਾ ਸਿੰਘ ਰਾਣਾ ਮਾਨ ਕਰਦਾ ਖੇਡ ਦਾ ਸ਼ਹੀਦ ਭਗਤ ਸਿੰਘ ਕਬੱਡੀ ਕਲੱਬ ਸਰਾਲਾ ਰਣੂਆ ਦੀ ਟੀਮ ਵੱਲੋਂ ਇਹ ਅਨਦਾਣੇ ਵਾਲਾ ਬੂਟਾ ਕਮਾਲ ਕਰ ਗਿਆ ਲਾ ਕੇ ਤਕੜਾ ਜੱਫਾ ਮੇਰੇ ਵੀਰੋ ਆ ਆਇਆ ਬੱਪਰੀਆ ਰਕੇ ਸ਼ਰਕੇਸ਼ ਬੱਪਰੀਆ ਮੇਰੇ ਵੀਰੋ ਗੱਲ ਟਿਕਾਣੇ ਲਾਈ ਆਉਂਦਾ ਜਟਾਣਾ ਕੁਲਵੀਰ ਤੇ ਨਾਲ ਕਹਿੰਦੇ ਜੱਗੂ ਨਿੰਦਰ ਨਾਲ ਕਹਿੰਦੇ ਮੰਗੋ ਹੈ ਖੇਡ ਮੈਦਾਨ ਦੇ ਵਿੱਚ ਜਟਾਣਾ ਆਹ ਟੱਕਰ ਜਿੰਨੀ ਆਰੀ ਹੋਈ ਹੈ ਲੋਕਾਂ ਨੇ ਕਹਿੰਦੇ ਹੂਟਿੰਗ ਕੀਤੀ ਹੈ ਇੱਕ ਪਾਸੇ ਰਕੇ ਨੰਬਰ ਲੱਕੇ ਵਾਪਸ ਹੈ ਮੈਨੂੰ ਲੱਗਦਾ ਦੀਪਤਪੁਰਜੀ ਨੂੰ ਖੁਸ਼ੀ ਜਫਾ ਖੁਸ਼ੀ ਨਹੀਂ ਲਾਇਆ ਉਹ ਲਾਲ ਪਾਗਲੇ ਕੋਲੇ ਹੋ ਜਾ ਰਾਜਵਿੰਦਰ ਸਿੰਘ ਜੁਕੇ ਨਿਰਮਨ ਸਿੰਘ ਹੁਣ ਮੰਨੀਓ ਮਾਇਆ ਲੱਗੀ ਸੀ ਅੰਬਾ ਆ ਗਿਆ ਨੇ ਵੀ ਵੱਡੇ ਬਾਈ ਕਰਦੇ ਜ਼ਿਕਰ ਅੰਬਾ ਲਾਸਟ ਵਾਲੇ ਪਾਲ ਨੇ ਇਸ ਫਾਈਨਲ ਮੈਚ ਦੇ ਮੇਰੇ ਵੀਰੋ ਲਾਸਟ ਵਾਲੇ ਪਾਲ ਨੇ ਸਿਰੇ ਦਾ ਮੈਚ ਉਹ ਸਾਹਮਣੇ ਕਬੱਡੀ ਖੇਡ ਮੈਦਾਨ ਅੰਦਰ ਆ ਨਦਾਣੇ ਵਾਲਾ ਬੂਟਾ ਲਾਉ ਤੱਕੜਾ ਜਫਾ ਪਹਿਲਾ ਸਿਰਾ ਕਰਵਾ ਗਿਆ ਹੁਣ ਸਿਰਾ ਕਰਵਾਉਣ ਦਾ ਲੋਚਦਾ ਹੈ ਪਰ ਪੁਆਇੰਟ ਅੰਬਾ ਆਪਣੀ ਟੀਮ ਦੇ ਲਈ ਜੋੜ ਗਿਆ 13 ਤੇ 14 ਅਪ੍ਰੈਲ ਮੇਰੇ ਵੀਰੋ ਪਠ ਦੇ ਖੇਡ ਮੇਲੇ ਦੀ ਹੋਣੀ ਹੈ ਬਸਤਾਂ ਨੂੰ ਹਾਰ ਲੈ ਦਿੱਤੇ ਜਾਣਗੇ ਸਰਦਾਰ ਅਰਤਾਰ ਸਿੰਘ ਬੱਲ ਦੀ ਯਾਦ ਹੋਵੇਗੀ ਮੋਹਨਵੀਰ ਬੱਲ ਤੇ ਉਹਦੇ ਸਾਥੀਆਂ ਵੱਲੋਂ ਸੱਦਾ ਦਿੱਤਾ ਜਾ ਰਿਹਾ ਹੈ ਪੱਟਾ ਮੇਲਾ ਹੋਣਾ ਆਓ ਸਾਹਮਣੇ ਖੇਡ ਮੈਦਾਨ ਅੰਦਰ ਰਕੇਸ਼ ਬੌਪਰ ਦੀ ਪਈ ਹੋਈ ਰੇਡ ਜੱਗੂ ਹਾਕਮ ਵਾਲੀਆ ਜੱਗੂ ਕਮਾਲ ਕਰਦਾ ਹੋਇਆ ਤੇ ਪੁਆਇੰਟ ਰੇਡਰ ਦਾ ਪੁਆਇੰਟ ਰੇਡਰ ਦਾ ਪੁਆਇੰਟ ਰੇਡਰ ਦਾ ਅੰਬੇ ਨੇ ਫੇਰ ਕਬੱਡੀ ਪਾ ਦਿੱਤੀ ਹੈ ਅੰਬੇ ਨੇ ਫੇਰ ਕਬੱਡੀ ਪਾ ਦਿੱਤੀ ਹੈ ਚੱਕਾ ਲਿਆ ਮੇਲਾ ਵਧੀਆ ਲੱਗਿਆ ਤੇ ਇੱਕ ਵਾਰੀ ਤਾੜੀਆਂ ਜ਼ੋਰਦਾਰ ਅੰਤਮ ਪੜਾ ਤੇ ਕਹਿੰਦੇ ਮੈਚ ਹੈ ਤੇ ਰੇਡ ਪਾਉਣ ਦੇ ਲਈ ਸੁਰ ਸਿੰਘ ਵਾਲੇ ਦਾ ਅੰਬਾ ਮੇਰੇ ਵੀਰੋ ਕਬੱਡੀ ਪਾਉਣ ਦੇ ਲਈ ਵੱਜ ਚੁੱਕਿਆ ਖੁਸ਼ਦੀਪ ਬਾਈ ਹੈ ਨਾਲ ਬੁੱਟਾ ਨਦਾਨਾ ਨਾਲ ਹੁਸ਼ਿਆਰਾ ਮੇਰੇ ਵੀਰੋ ਵਾਪਰੀਆ ਚਾਰ ਜਾਫੀਆਂ ਦੇ ਵਿੱਚੋਂ ਕਿਹੜਾ ਧੰਤਨ ਕਰਾਉਂਦਾ ਗੱਲ ਸਮੇਂ ਦੀ ਮੇਰੇ ਵੀਰੇ 30 ਸਕੰਡ ਦੀ ਪਾਈ ਹੋਈ ਰੇਡ ਫਾਈਨਲ ਮੈਚ ਚੱਕ ਰਾਮ ਸਿੰਘ ਵਾਲੇ ਦੇ ਮੇਲੇ ਦਾ ਆਹ ਸਾਹਮਣੇ ਖੁਸ਼ਦੀਪ ਖੁਸ਼ੀ ਦੁਕਾਨ ਵਾਲਾ ਤੇ ਮਾਸ਼ੀਰ ਸਿੰਘ ਵਾਲਾ ਅੰਬਾਂ ਤੇ ਖੁਸ਼ੀ ਅੰਬਾਂ ਤੇ ਖੁਸ਼ੀ ਇੱਕ ਜਕਾਰਾ ਲਾਇਓ ਕੋਈ ਰਸਨਾ ਬਾਂਝੀ ਨਾ ਰਮੇ ਇਧਰੋਂ ਮਾਈਕ ਬਾੰਦ ਰੱਖਿਓ ਬੋਲੇ ਇਸਾਨਹਾ ਬਹੁਤ ਬਹੁਤ ਸਤਿਕਾਰ ਇਹ ਜੋੜ ਮੇਲੇ ਇਹ ਖੇਡ ਮੇਲੇ ਲੱਗਦੇ ਰਹਿਣ ਲੱਗਦੇ ਰਹਿਣ ਮੈਚ ਲੱਗਦੇ ਬੋਲੇ ਸੋਨਹਾਰ ਕਮਾਲ ਕਰ ਗਿਆ 11 ਨੰਬਰ ਨੇ ਸਾਢੇ 11 ਨੰਬਰ ਨੇ ਬਾਪਰ ਦੇ ਹਾਕਮ ਵਾਲੇ ਦੇ ਨੰਬਰ ਨੇ 18 ਮੈਚ ਸਮਾਪਤ ਫਾਸਟ ਹਾਕਮ ਵਾਲਾ ਸੈਕੰਡ ਬਾਪਰ ਬੈਸਸ ਦੱਸ ਦੇਣਗੇ ਸਾਡੇ ਲੱਖੀ ਲਹਿਰਾ ਜੀ ਬੋਲਦੇ ਆਂ ਚੱਲਦੇ ਆਂ ਕੁਛ ਗਲਤ ਬੋਲਿਆ ਗਿਆ ਹੋਵੇ ਤੇ ਸੰਗਤ ਵੱਡੀ ਐ ਬਖਸ਼ਣ ਯੋਗ ਐ ਔਰ ਮਾਈ ਵੀਰੋ ਜੀ ਭਾਈ ਭਕਤੂ ਜੀ ਦਾ ਸਥਾਨ ਮੇਰੇ ਵੀਰੋ ਪੂਜਣ ਯੋਗ ਐ ਗੁਰੂ ਮਹਾਰਾਜ ਸਾਰਿਆਂ ਦੀਆਂ ਮਨੋ ਕਾਮਨਾ ਪੂਰੀਆਂ ਕਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ